ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਦਸੰਬਰ ਦੋ ਹਜ਼ਾਰ ਪੱਚੀ ਹੈ, ਰਾਤ ਦੇ ਸਾਢੇ ਸੱਤ ਵਜੇ ਨੇ। ਜੋ ਮੌਜੂਦਾ ਸਿਸਟਮ ਸੀ, ਇਹਦੇ ਕਰਕੇ ਪੰਜਾਬ, ਹਰਿਆਣਾ, ਰਾਜਸਥਾਨ ਖੁਸ਼ਕ ਰਿਹਾ। ਉਮੀਦ ਵੀ ਸੀ ਖੁਸ਼ਕ ਰਹੇਗਾ। ਜਦੋਂ ਵੀ ਪੱਛਮੀ ਡਿਸਟਰਬੈਂਸ ਆਉਂਦਾ ਹੈ ਤਾਂ ਉਸ ਟਾਈਮ ਤੇ ਰਾਤ ਦੇ ਤਾਪਮਾਨ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋ ਜਾਂਦਾ ਹੈ। ਤੇ ਹੁਣ ਅਗਲੇ ਚੌਵੀ ਘੰਟੇ ਦੇ ਵਿੱਚ, ਹੁਣ ਤੁਸੀਂ ਦੇਖੋ ਰਾਤ ਦੇ ਤਾਪਮਾਨ ਚਾਹੇ ਪਹਾੜ ਥੱਲੇ ਚੱਲ ਰਿਹਾ ਹੈ, ਲੇਕਿਨ ਰਾਜਸਥਾਨ ਵੀ ਅੱਠ ਡਿਗਰੀ ਦੇ ਨੇੜੇ ਹੈ, ਪੰਜਾਬ, ਹਰਿਆਣਾ ਸੱਤ ਅੱਠ ਡਿਗਰੀ ਦੇ ਨੇੜੇ ਰਾਤ ਦੇ ਤਾਪਮਾਨ ਹੈ। ਦਿਨ ਦੇ ਤਾਪਮਾਨ ਠੀਕ ਹੈ, ਡਿੱਗ ਪਏ ਸੀ ਕਾਫੀ, ਤੇ ਰਾਤ ਦੇ ਤਾਪਮਾਨ ਜਿਹੜੇ ਹੈ ਇਹ ਪੱਛਮੀ ਡਿਸਟਰਬੈਂਸ ਕਰਕੇ ਥੋੜ੍ਹੇ ਠੀਕ ਹੋਏ ਸੀਗੇ, ਪਰੰਤੂ ਚੌਵੀ ਘੰਟੇ ਬਾਅਦ ਇਹ ਤਾਪਮਾਨ ਤਿੰਨ ਚਾਰ ਡਿਗਰੀ ਤੱਕ ਥੱਲੇ ਦੁਬਾਰਾ ਫਿਰ ਜਾਣਗੇ। ਤਾਂ ਇਹਦੇ ਨਾਲ ਫਿਰ ਕੁਝ ਜਗ੍ਹਾ ਦੇ ਉੱਪਰ ਕੋਹਰਾ ਜਾਂ ਪਾਲਾ ਪੈਣ ਦੀ ਸ਼ੰਕਾ ਵੀ ਮਾੜਾ ਮੋਟਾ ਰਹਿ ਸਕਦੀ ਹੈ। ਜਿਹੜੀ ਵਰਖਾ ਦੀ ਗੱਲ ਹੈ, ਭਾਵੇਂ ਕਿ ਇੱਕ ਪੱਚੀ ਛੱਬੀ ਦੇ ਨੇੜੇ ਕਮਜ਼ੋਰ ਪੱਛਮੀ ਡਿਸਟਰਬੈਂਸ ਹੈ, ਪਰ ਉਹਦਾ ਸਾਡੇ ਇੱਥੇ ਕੋਈ ਅਸਰ ਪੈਣ ਦੀ ਸੰਭਾਵਨਾ ਨਹੀਂ ਹੈਗੀ। ਤਾਂ ਫਿਰ ਲਗਭਗ ਸਾਰਾ ਹੀ ਦਸੰਬਰ ਦੋ ਹਜ਼ਾਰ ਪੱਚੀ ਸਾਡੇ ਲਈ ਖੁਸ਼ਕ ਰਹੇਗਾ ਤੇ ਇਸ ਸਮੇਂ ਕਿਸੇ ਵੀ ਕਿਸਮ ਦੀ ਵਰਖਾ ਦੀ ਸੰਭਾਵਨਾ ਨਹੀਂ ਰਹੇਗੀ। ਮੋਟਾ-ਮੋਟਾ ਅਗਲੇ ਦਸ ਬਾਰਾਂ ਦਿਨ ਤੱਕ ਆਪਾਂ ਕਹੀਏ ਤਾਂ ਕਿਸੇ ਵੀ ਕਿਸਮ ਦੀ ਵਰਖਾ ਦੀ ਸੰਭਾਵਨਾ ਨਹੀਂ ਹੈਗੀ। ਹੁਣ ਧੁੰਦ ਦੀ ਗੱਲ ਕਰੀਏ ਤਾਂ ਧੁੰਦ ਦੀ ਜਿਹੜੀ ਚਾਦਰ ਹੈ ਉਹ ਬਹੁਤ ਮੋਟੀ ਤੇ ਸਾਰੇ ਏਰੀਏ ਦੇ ਵਿੱਚ ਹੀ ਛਾਈ ਰਹੀ, ਭਾਵੇਂ ਕਿ ਅੱਜ ਕੁਝ ਪਹਾੜਾਂ ਦੇ ਨਾਲ ਲੱਗਦਾ ਇਲਾਕਾ, ਮਾਝੇ ਦਾ ਇਲਾਕਾ, ਜਿੱਧਰ ਕਿ ਅੱਜ ਕੋਈ ਧੁੰਦ ਘੱਟ ਘੱਟ ਸੀਗੀ। ਪਿਛਲੇ ਦਿਨਾਂ ਦੇ ਵਿੱਚ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਦਾ ਕੁਛ ਏਰੀਆ ਜਿੱਥੇ ਧੁੰਦ ਨਹੀਂ ਪੈ ਰਹੀ ਜਾਂ ਘੱਟ ਪੈ ਰਹੀ ਸੀ। ਅਗਲੇ ਤਿੰਨ ਦਿਨ ਵਾਸਤੇ ਧੁੰਦ ਦਾ ਔਰੇਂਜ ਅਲਰਟ ਹੈ ਕਿ ਧੁੰਦ ਪਵੇਗੀ, ਚਾਹੇ ਉਹ ਗੰਗਾਨਗਰ, ਹਨੂੰਮਾਨਗੜ੍ਹ ਹੈ, ਪੰਜਾਬ ਹੈ, ਹਰਿਆਣਾ ਹੈ। ਪਰ ਉੱਤਰ ਪੱਛਮ ਦੀਆਂ ਜਿਹੜੀਆਂ ਹਵਾਵਾਂ ਚੱਲਣਗੀਆਂ ਉਹਦੇ ਨਾਲ ਜਿੱਥੇ ਜਿੱਥੇ ਹਵਾ ਤੇਜ਼ ਚੱਲੇਗੀ ਉਹਦੇ ਨਾਲ ਕੁਛ ਏਰੀਏ ਦੇ ਵਿੱਚ ਜਲਦੀ ਧੁੰਦ ਚੱਕੀ ਜਾ ਸਕਦੀ ਹੈ। ਕੁੱਲ ਮਿਲਾ ਕੇ ਇਹ ਦਿਨ ਹੈ ਧੁੰਦ ਦੀ, ਜੋ ਮਰਜ਼ੀ ਹੋਵੇ ਇਹਨਾਂ ਦਿਨਾਂ ਦੇ ਵਿੱਚ ਧੁੰਦ ਵੀ ਪੈਣੀ ਹੁੰਦੀ ਹੈ, ਠੰਡ ਵੀ ਆਉਣੀ ਹੁੰਦੀ ਹੈ, ਕਿਉਂਕਿ ਸੂਰਜ ਦੀ ਸਥਿਤੀ ਬਦਲੀ ਹੋਈ ਹੈ। ਤਾਂ ਫਿਰ ਇਹ ਧੁੰਦ ਲਗਾਤਾਰ ਰਹੇਗੀ। ਹਾਂ, ਜਦੋਂ ਤੇਜ਼ ਹਵਾ ਚੱਲੇਗੀ ਉਦੋਂ ਹਟ ਜਾਵੇਗੀ ਤੇ ਬਾਕੀ ਸਵੇਰ ਦੇ ਟਾਈਮ ਤੇ ਤੁਹਾਨੂੰ ਧੁੰਦ ਦਿਖਾਈ ਹੀ ਦੇਵੇਗੀ ਹੀ ਦੇਵੇਗੀ। ਤਾਂ ਜੋ ਵੀ ਵੀਰ ਸਫ਼ਰ ਕਰ ਰਹੇ ਆ ਆਪਣਾ ਸਫ਼ਰ ਧਿਆਨ ਨਾਲ ਕਰੋ, ਇਸ ਚੀਜ਼ ਦਾ ਧਿਆਨ ਰੱਖੋ। ਵੱਡੀ ਗੱਲ ਇਹ ਹੈ ਕਿ ਤਾਪਮਾਨ ਹੁਣ ਥੱਲੇ ਡਿੱਗਣਗੇ, ਹੁਣ ਤਾਪਮਾਨ ਅਗਲੇ ਦਿਨਾਂ ਦੇ ਵਿੱਚ ਥੱਲੇ ਡਿੱਗਣਗੇ, ਠੰਡ ਵਧੇਗੀ, ਪਹਾੜਾਂ 'ਤੇ ਬਰਫ਼ ਪਈ ਹੈ, ਪਹਾੜਾਂ ਵਾਲੇ ਪਾਸੋਂ ਹਵਾ ਆਊਗੀ, ਫਿਰ ਤਾਪਮਾਨ ਥੱਲੇ ਨੂੰ ਜਾਣਗੇ। ਤਾਂ ਇਹ ਆਉਣ ਵਾਲੇ ਦਿਨਾਂ ਦਾ ਸੰਭਾਵਨਾ। ਉਮੀਦ ਕਰਦਾ ਹਾਂ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।